ਸਾਡੇ YouTube channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਇੱਕ ਨਵੇਂ ਪ੍ਰੋਡਕਟ ਜਿਹਦਾ ਨਾਮ ਹੈ ਅਸਕਲ ਜੈਲ। ਐਸਕਲ ਜੈਲ ਜੋ ਕਿ ਫੀਡ ਸਪਲੀਮੈਂਟ ਹੈ, ਫੀਡ ਐਨੀਮਲ ਸਪਲੀਮੈਂਟ ਹੈ। ਜੋ ਐਸਕਲ ਜੈਲ ਹੈ ਜੋ ਕਿ ਓਲੰਪਿਕ ਕੰਪਨੀ ਦੀ ਆਉਂਦੀ ਆ ਅਤੇ ਇਹਦੇ ਵਿੱਚ ਆਈਕੋਨਿਕ ਕੈਲਸ਼ੀਅਮ, ਇਹਦੇ ਵਿੱਚ ਵਿਟਾਲ ਔਰਗੈਨਿਕ ਅਤੇ ਬਹੁਤ ਸਾਰੀਆਂ ਜ਼ਰੂਰੀ ਮਲਟੀ ਵਿਟਾਮਿਨ ਪਾਏ ਜਾਂਦੇ ਆ। ਅੱਜ ਅਸੀਂ ਤੁਹਾਨੂੰ ਇਹਦੇ ਬਾਰੇ ਦੱਸਾਂਗੇ, ਇਹਦੇ ਕੀ ਤੁਹਾਨੂੰ ਲਾਭ ਵਾ, ਇਹਦੇ ਪਾਉਣ ਦੇ ਕੀ ਫਾਇਦੇ ਆ। ਐਸਕਲ ਜੈਲ ਨੂੰ ਜੇ ਅਸੀਂ ਕੰਪੇਅਰ ਕੀਤਾ ਜਾਵੇ ਤਾਂ ਇਹਦੇ ਮੁਕਾਬਲੇ ਤੁਸੀਂ ਦੇਖਦੇ ਆ ਜਿਵੇਂ ਕਿ ਕੈਲਪ ਜੈਲ ਜਾਂ ਹੋਰ ਵੀ ਬਹੁਤ ਸਾਰੀਆਂ ਆਉਂਦੀਆਂ ਆ। ਐਸਕਲ ਜੈਲ ਜੋ ਕਿ ਸਾਡੇ ਕੋਲ 500 ml ਵਿੱਚ ਹੈ ਅਤੇ ਇਹਦੀ ਜਿਹੜੀ ਡੋਜ਼ ਵਾ, ਇਹਦੀ ਡੋਜ਼ ਹੁੰਦੀ ਆ, ਇਹਨੂੰ ਤੁਸੀਂ ਇਕੱਠਾ ਨਹੀਂ ਦੇਣਾ। ਕਈ ਕਈ ਲੋਕ ਗਲਤੀ ਕਰਦੇ ਆ, ਇੱਕ ਵਾਰ 'ਚ ਇਕੱਠਾ ਦੇ ਦਿੰਦੇ, ਲੇਕਿਨ ਇਹਨੂੰ ਇਕੱਠਾ ਦੇਣਾ ਨਹੀਂ ਚਾਹੀਦਾ। ਇਹਨੂੰ 500, ਜਿੱਦਾਂ ਕਿ ਸਾਡੇ ਕੋਲ 500 ml ਦੀ ਪੈਕਿੰਗ ਹੈ, ਇਹਨੂੰ ਤੁਸੀਂ 500 ml ਨੂੰ ਘੱਟੋ ਘੱਟ ਨਹੀਂ ਤਿੰਨ ਵਾਰ ਕਰਕੇ, ਤਿੰਨ ਤਿੰਨ ਵਾਰ ਕਰਕੇ ਦੇ ਸਕਦੇ ਆ। ਜੇ ਤੁਸੀਂ ਇਕੱਠੀ ਜਿਹੜੀ ਦਿੰਦੇ, ਚਲੋ ਉਹਨਾਂ ਨੂੰ ਇਹ ਹੁੰਦਾ ਆ ਵੀ ਅਸੀਂ ਇਕੱਠੀ ਦੇਣ ਨਾਲ ਜ਼ਿਆਦਾ ਰਿਜ਼ਲਟ ਆਉਂਦਾ, ਉਹ ਕਮ ਸੇ ਕਮ ਦੋ ਵਾਰੀ ਕਰਕੇ ਦੇ ਸਕਦੇ ਆ। ਅਤੇ ਇਹਦੇ ਲਾਭ ਇਹ ਆ, ਤੁਹਾਨੂੰ ਇਹਦੇ ਬਾਰੇ ਦੱਸਾਂਗੇ ਲਾਭ ਸਾਨੂੰ। ਜਿੱਦਾਂ ਕਿ ਤੁਸੀਂ ਦੇਖਦੇ ਆ ਕਿ ਪਸ਼ੂ ਸੂਣ ਤੋਂ ਬਾਅਦ ਆਪਣੀਆਂ ਲੱਤਾਂ 'ਤੇ ਸਹੀ ਤਰ੍ਹਾਂ ਨਹੀਂ ਖੜ੍ਹਦਾ, ਉਹ ਬੈਠਦਾ ਰਹਿੰਦਾ ਆ। ਤੁਸੀਂ ਇਹਨੂੰ ਸੂਣ ਤੋਂ ਅਗਲੇ ਦਿਨ ਹੀ ਇਹਦੀ ਜਿੰਨੀ ਵੀ ਮਾਤਰਾ ਸਾਨੂੰ ਦੱਸੀ ਗਈ ਆ, ਉਹਦੇ ਅਨੁਸਾਰ ਇਹਨੂੰ ਪਸ਼ੂ ਨੂੰ ਪਿਲਾ ਦੇਣੀ ਆ। ਇਸ ਨਾਲ ਉਹਦੀ ਲੱਤਾਂ ਦੇ ਵਿੱਚ, ਸਰੀਰ ਵਿੱਚ ਜਾਨ ਆਏਗੀ ਅਤੇ ਜਿਹੜਾ ਦੁੱਧ ਦੀ ਮਾਤਰਾ ਆ ਉਹਨੂੰ ਵੀ ਵਧਾਏਗਾ। ਅਤੇ ਤੁਹਾਨੂੰ ਇਹਦੇ ਨਾਲ ਜਿਹੜੀ ਕੋਈ ਪਸ਼ੂ ਨੂੰ ਮਸਟਾਈਟਿਸ ਦੀ ਸਮੱਸਿਆ ਹੋ ਜਾਂਦੀ, ਦੁੱਧ ਵਿੱਚ ਛਿਛੜੇ ਆਉਂਦੇ ਆ, ਉਹ ਚੀਜ਼ਾਂ ਵੀ ਇਹਨੂੰ ਦੇਣ ਨਾਲ ਦੂਰ ਹੋਣਗੀਆਂ। ਇਹਦੇ ਵਿੱਚ ਜਿੱਦਾਂ ਕਿ ਅਸੀਂ ਦੇਖਦੇ ਆ ਅਤੇ ਇਹਦੇ ਵਿੱਚ ਇਹਨੇ ਦੱਸਿਆ ਵੀ ਇਹਦੀ ਡੋਜ਼ ਤੁਸੀਂ ਜਿਹੜੀ ਆ ਆਪ ਵੀ ਬਣਾ ਸਕਦੇ ਆ, ਜੋ ਕਿ ਇਹਦੀ ਕੰਪਨੀ ਨੇ ਇਹਦੇ ਵਿੱਚ ਨਹੀਂ ਦੱਸਿਆ ਵੀ ਤੁਸੀਂ ਕਿੱਦਾਂ ਇਹਨੂੰ ਦੇਣਾ ਆ, ਕਿਉਂਕਿ ਜ਼ਿਆਦਾਤਰ ਲੋਕ ਜੋ ਵੀ ਵੈਟਨਰੀ ਡਾਕਟਰ ਆ ਜਾਂ ਕੁਛ ਲੋਕ ਵਾ, ਉਹਨਾਂ ਦੀ ਆਪਣੀ ਆਪਣੀ ਹੁੰਦੀ ਆ ਕਿ ਉਹਨੇ ਆਪਣੇ ਹੀ ਅਕੋਰਡਿੰਗ ਦੇਣਾ। ਹਰੇਕ ਦਾ ਆਪਣਾ ਆਪਣਾ ਤਜਰਬਾ ਹੁੰਦਾ ਆ, ਤੁਸੀਂ ਉਹਦੇ ਅਨੁਸਾਰ ਇਹਦੀ ਡੋਜ਼ ਬਣਾ ਸਕਦੇ ਆ। ਅਸੀਂ ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਇਹਦੀ ਡੋਜ਼ ਤੁਸੀਂ ਇਹਨੂੰ ਦੋ ਵਾਰੀ ਕਰਕੇ ਦੇ ਸਕਦੇ ਆ। ਜਿੱਦਾਂ ਕਿ ਜਿਵੇਂ ਕਿ ਸਾਡੇ ਕੋਲ 500 ml ਹੈ, ਤੁਸੀਂ ਇਹਨੂੰ ਦੋ ਵਾਰੀ ਕਰਕੇ ਦੇ ਦਿਓ ਅਤੇ ਜੋ ਕਿ ਪਸ਼ੂ ਦੇ ਇਹ ਵਧੀਆ ਰਹੇਗਾ ਅਤੇ ਇਹਦੇ ਨਾਲ ਬਹੁਤ ਸਾਰੀਆਂ ਸਮੱਸਿਆ ਦਾ ਵੀ ਹੱਲ ਹੋਏਗਾ। ਅਤੇ ਤੁਹਾਨੂੰ ਜੋ ਕਿ ਬਾਅਦ ਵਿੱਚ ਤੁਸੀਂ ਕਈ ਵਾਰੀ ਇਹਨੂੰ ਨਹੀਂ ਪਾਉਂਦੇ ਆ ਅਤੇ ਬਾਅਦ ਵਿੱਚ ਤੁਹਾਨੂੰ ਕੀ ਹੁੰਦਾ ਆ, ਨਾ ਤੁਸੀਂ ਕੈਲਸ਼ੀਅਮ ਪਾਇਆ ਹੁੰਦਾ, ਨਾ ਕੋਈ ਮਿਨੀ ਮਿਕਸਚਰ ਪਾਇਆ ਹੁੰਦਾ, ਤੁਹਾਨੂੰ ਦੇਖਦੇ ਵੀ ਪਸ਼ੂ ਬਿਮਾਰ ਹੋ ਜਾਂਦਾ ਸੂਣ ਤੋਂ ਬਾਅਦ, ਦੁੱਧ ਵੀ ਘੱਟ ਜਾਂਦਾ ਆ ਅਤੇ ਉਹਨੂੰ ਤੁਹਾਨੂੰ ਮਹਿੰਗੇ ਮਹਿੰਗੇ ਟੀਕੇ ਲਗਾਉਣੇ ਪੈਂਦੇ, ਤਾਕਤ ਦੇ ਲਗਾਉਣੇ ਪੈਂਦੇ ਆ, ਕੋਈ ਮਲਟੀ ਵਿਟਾਮਿਨ ਤਾਕਤ ਦੇ ਲਗਾਉਣੇ ਪੈਂਦੇ ਆ। ਉਹ ਤੋਂ ਬਚਣ ਲਈ ਤੁਸੀਂ ਜੇਕਰ ਤੁਸੀਂ ਪਹਿਲਾਂ ਤੋਂ ਹੀ ਕੋਈ ਉਹਦਾ ਬਿਮਾਰੀਆਂ ਤੋਂ ਲੜਨ ਦੀ ਕੋਈ ਉਹਨੂੰ ਉਹਦੇ ਅੰਦਰ ਕਮਜ਼ੋਰੀ ਨੂੰ ਪੂਰਾ ਕਰਨ ਦੇ ਲਈ ਕੋਈ ਸ਼ਮਤਾ ਰੱਖੋਗੇ, ਤਾਂ ਤੁਸੀਂ ਪਸ਼ੂ ਨੂੰ ਸੂਣ ਤੋਂ ਬਾਅਦ ਹੀ ਅਗਲੇ ਦਿਨ, ਜੇ ਤੁਹਾਡਾ ਪਸ਼ੂ ਸਵੇਰੇ ਸੂੰਦਾ ਤਾਂ ਤੁਸੀਂ ਸ਼ਾਮ ਨੂੰ ਇਹਨੂੰ ਇਹ ਜਿੱਦਾਂ ਵੀ ਸਾਨੂੰ ਡੋਜ਼ ਦੱਸੀ ਆ, ਉਹਦੇ ਹਿਸਾਬ ਨਾਲ ਇਹਨੂੰ ਡੋਜ਼ ਪਿਲਾਉਣੀ ਆ ਅਤੇ ਤਾਂ ਹੀ ਇਹਦਾ ਫਾਇਦਾ ਹੋਏਗਾ। ਇਹ ਘੱਟੋ ਘੱਟ ਨਹੀਂ ਮਹੀਨੇ ਵਿੱਚ 3-4 ਸ਼ੀਸ਼ੀਆਂ ਇਹਨੂੰ ਪਿਲਾ ਦੇਣੀਆਂ ਚਾਹੀਦੀਆਂ ਆ, ਤਾਂ ਕਿ ਪਸ਼ੂ ਨੂੰ ਪ੍ਰੋਪਰ ਜਿਹੜੀ ਕੈਲਸ਼ੀਅਮ ਦੀ ਘਾਟ ਅੰਦਰ ਹੋ ਜਾਂਦੀ ਹੈ ਨਾ, ਜਦੋਂ ਪਸ਼ੂ ਸੂੰਦਾ ਉਹਦੇ ਵਿੱਚ ਬਹੁਤ ਸਾਰੀ ਕਮੀ ਆ ਜਾਂਦੀ ਆ, ਕਿਉਂਕਿ ਉਹਦਾ ਬਹੁਤ ਸਾਰਾ ਜ਼ੋਰ ਜੋ ਕਿ ਪਸ਼ੂ ਦਾ ਲੱਗ ਜਾਂਦਾ ਅਤੇ ਉਹਨੂੰ ਕਮੀ ਆ ਹੀ ਜਾਂਦੀ ਆ। ਤਾਂ ਇਹਨੂੰ ਦੇਣ ਲਈ ਸਾਡੇ ਕੋਲ ਵਧੀਆ ਅਤੇ ਸਾਡੇ YouTube ਦੇਖਣ ਲਈ ਤੁਹਾਡਾ ਬਹੁਤ ਹੀ ਧੰਨਵਾਦ।